ਹਾਂਜੀ, ਮੇਰਾ ਨਾਮ ਲੀਲਾ ਸਿੰਘ ਆ, ਅਲੀਪੁਰੀ ਆ ਮੇਰਾ ਪਿੰਡ ਆ, ਅਲੀਪੁਰ ਖਾਲਸਾ। ਹੁਣ ਅਸੀਂ ਆ ਸਾਡੀ ਗੱਡੀ ਆ ਜਿਹੜੀ ਸਟੈਡੋ, ਇਹ ਨਵੇਂ ਮਾਡਲ ਚ ਆਈ ਆ ਸਟੈਡੋ। ਇਹ ਚ ਅਸੀਂ ਕਈ ਫਾਰਮੂਲੇ ਤਿਆਰ ਕਰੇ ਨੇ, ਮੋੜ ਤੇ ਮੋੜਨਾ, ਅਸੀਂ ਫਿਲਮਾਂ ਐਕਟਰਾਂ ਵਾਂਗੂ ਟਾਇਰ ਚੱਕ ਕੇ ਮੋੜ ਸਕਦੇ ਆ ਇਹਨੂੰ। ਹੁਣ ਦੇਖੋ ਇੱਧਰ ਘਲਾੜੀ ਦਾ ਮੁੰਡਾ ਭਿੰਦਾ ਜੱਟ ਬੈਠਾ ਨਾਲ ਮੇਰੇ, ਇਹ ਕਹਿੰਦਾ ਅਸੀਂ ਵੀ ਤੁਹਾਡੇ ਫਾਰਮੂਲੇ ਦੇਖਣੇ ਆ ਤੇ ਇਹ ਫਿਰ ਨੈਟੋ ਗੱਡੀ ਲੈਣੀ ਆ ਅਸੀਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਸਾਰੀਆਂ ਸਹੂਲਤਾਂ ਦਵਾਂਗੇ ਇਹ ਗੱਡੀ 'ਚ। ਚਿੱਟੇ ਰੰਗ ਦਾ ਇੰਜਣ, ਬਾਕੀ ਆਹ ਕੱਪੜੇ ਟੰਗਣ ਨੂੰ ਕੱਪੜਾ ਕੋਈ ਹਿੱਲ ਨਹੀਂ ਸਕਦਾ ਇੱਥੋਂ, ਭਾਵੇਂ ਪੱਲੀ ਧਰ ਦੋ। ਇਹ ਆਪਾਂ ਸਟਿੱਕਣੀਆਂ ਇਹ ਕਹਿ ਕੇ ਲਵਾਈਆਂ ਨੇ, ਇਹ ਆਹ ਸਟਿੱਕਣੀਆਂ ਜਿਹੜੀਆਂ ਸਪੈਸ਼ਲ ਆਰਡਰ ਤੇ ਇਹਨੂੰ ਫੜ ਕੇ ਬੈਠਣ ਵਾਸਤੇ, ਕੋਈ ਡਿੱਗਦਾ ਨਹੀਂ।
ਆਹ ਦੇਖੋ ਨਾਲ ਕੁੰਡੇ
ਇੰਜਣ ਇਹਦਾ ਦੂਆ ਗਾ, ਟਰਬੋ ਇੰਜਣ ਆ, ਇਸ ਜੀ ਗੱਲ ਨਹੀਂ। ਮੈਂ ਹੁਣ ਤੁਹਾਨੂੰ ਅਸੀਂ ਸਟੰਟ ਸਟੈਟੋ ਦੇ ਕਰਕੇ ਦਿਖਾਉਂਦੇ ਆ। ਆਪ ਕੱਪੜੇ ਸਮਾਰ ਕੇ ਤੇ ਰੋਕ ਤੇ ਆਪਣੇ ਲੋਕ ਕਰਕੇ। ਲੈ ਵੀ, ਲੈ ਵੀ ਵੀਰ, ਹੁਣ ਕਰਾਂ ਕਾਇਮ ਹੋ ਗਏ ਸਾਰੇ ਜਾਣੇ, ਚੱਲੀਏ ਵੀ। ਹਾਂ ਵੀ ਵੀਰ। ਆਹ ਵੀਰੇ, ਇਹ ਸਾਡੀ ਸਟੈਟੋ ਗੱਡੀ ਆ। ਆਏ ਅਸੀਂ ਸਟੰਟ ਕਰਦੇ ਆ ਸਟੈਟੋ ਗੱਡੀ ਦੇ। ਇਹ ਦੇਖੋ, ਅਸੀਂ ਕੱਲੀ ਕੱਲੀ ਟਾਕੀ ਖੋਲ ਕੇ ਰੱਖਤੀ ਹੈ ਗੱਡੀ ਦੀ। ਆ ਕੇ ਗੱਡੀ ਦੀ ਚੈੱਕ ਕਰੋ ਆ ਕੇ ਇੱਕ ਵਾਰੀ। ਆ ਦੇਖੋ ਵੀਰੇ, ਗੱਡੀ ਚੈੱਕ ਕਰ।
ਮੈਨੂੰ ਇੱਧਰ ਕਾਹਤੋਂ ਲੈ ਕੇ ਆਇਆ ਕੁੜੀ ਸਾਲੇ ਦਾ?
ਇਹ ਕੱਲੀ ਕੱਲੀ ਅਸੀਂ ਟਾਕੀ ਖੋਲ ਕੇ ਰੱਖ ਦਿੰਦੇ ਆ ਸਟੈਟੋ ਗੱਡੀ ਦੀ। ਆਹ ਦੇਖੋ, ਟਾਕੀਆਂ ਲਾਉਂਦਾ ਹੋਇਆ ਗੱਡੀ ਦੀ।
ਆ ਬਚਾਲੂ ਲਾ ਮੋਗੇ।
ਇਹ ਵਿੱਚ ਬੰਦੇ ਡਰਦੇ ਨੇ ਸਾਤੋਂ, ਕਹਿੰਦੇ ਵੀ ਤੂੰ ਸਾਨੂੰ ਮਾਰ ਦੇਂਗਾ ਕਦੇ, ਪਰ ਆਪਾਂ ਰੱਬ ਦੀ ਦੇਣ ਆ, ਸਭ ਆਪਣੇ ਲਵੇ ਇਹ ਜਿਹੜੇ ਆਪਣੇ ਕਹਿੰਦੇ ਨੇ ਇਹ ਆਪਾਂ ਮਤਲਬ ਕਹਿੰਦੇ ਹੁੰਦੇ ਨੇ ਵੀ ਇਹ ਉਹ ਗੁਣ ਬੰਦੇ ਲਵੇ ਗੁਣ ਆ।
ਕੱਲ ਕਰਾਂਗੇ। ਬਸ।
ਇਹ ਆਪਣੇ ਲਵੇ ਟਾਇਰ ਚੱਕਣ ਦਾ ਇੱਕ ਰੱਬ ਦਾ ਹੀ ਗੁਣ ਦਿੱਤਾ ਹੋਇਆ ਹੈਗਾ।
ਅੱਛਾ।
ਹਾਂ, thank you. ਮੈਂ ਜੀ ਇੱਧਰ।
ਕੱਟ ਕੱਟ।
Thank you sir.
ਉਹ ਬੱਸ ਦੇ ਭੇਜਣੀ ਆ, ਬੰਦ ਕਰ ਬਸ।
ਬਸ।
ਰੋਕ ਦੇਣੀ ਮੇਰੇ ਕੋ।